ਇਥੋਂ ਹੀ ਉਹਨਾਂ ਸਨ ਕਿਸਾਨ ਯੂਨੀਅਨ ਨੇ ਖੁਦ ਕਹਤਾ ਵੀ ਉਹਨਾਂ ਨੂੰ ਅਲਾਉ ਕੀਤਾ ਜਾਵੇ ਕਾਨੂੰਨ ਸੀਗੇ ਬਣੇ ਹੋਏ ਬੜੇ ਚਿਰਾਂ ਤੋਂ ਲੜਕੇ ਬਣਾਏ ਸੀ 1908 ਤੋਂ ਉਹਨਾਂ ਲਈ ਇੱਕ ਵੱਖਰਾ ਰਸਤਾ ਰੱਖਿਆ ਉਹਦੋਂ ਬੈਰੀਅਰ ਪਿੱਛੇ ਹਟਾ ਕੇ ਉਹਨਾਂ ਨੂੰ ਅੱਗੇ ਭੇਜ ਦਿੱਤਾ ਗਿਆ ਭਾਰਤ ਸਰਕਾਰ ਤੋਂ ਮੰਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਵੱਲੋਂ ਤੇ ਪੰਜਾਬ ਸਭਾ ਦੇ ਸਰਫ ਰੈਡਿਸ਼ਨ ਵੱਲੋਂ ਆਏ ਆਂ ਤੇ ਅੱਜ ਦੀ ਜਿਹੜੀ ਹੜਤਾਲ ਆ ਉਹ ਮੁਲਾਜ਼ਮਾਂ ਵੱਲੋਂ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਕੇਂਦਰ ਦੀ ਸਰਕਾਰ ਨੇ ਮੁਲਾਜ਼ਮਾਂ ਦੀ ਸਭ ਤੋਂ ਐਹ ਮੰਗਾ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਉਹ ਨਹੀਂ ਉਹਨਾਂ ਨੇ ਪੂਰੀ ਕੀਤੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਥਾਂ ਤੇ ਲਾਰੇ ਲੱਪੇ ਦੀ ਨੀਤੀ ਬਣਾਈ ਜਾ ਰਹੀ ਆ ਸਮੂਹ ਮੁਲਾਜ਼ਮ ਇਹ ਚਾਹੁੰਦੇ ਆ ਕਿ ਕੇਂਦਰ ਦੀ ਸਰਕਾਰ ਸਾਰੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੇ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਬੰਦ ਕਰੇ ਤੇ ਪੁਰਾਣੀ ਪੈਨਸ਼ਨ ਜਲਦ ਤੋਂ ਜਲਦ ਬਹਾਲ ਕਰੇ ਤਾਂ ਜੇ ਨਹੀਂ ਕਰੇਗੀ ਤਾਂ ਆਉਣ ਵਾਲੇ ਚੋਣਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਨੂੰ ਪੂਰੇ ਦੇਸ਼ 'ਚ ਪਖਾ ਕੇ ਤੇ ਸਰਕਾਰ ਦਾ ਵਿਰੋਧ ਕਰਨਗੇ ਤੁਸੀਂ ਸਮਰਥਨ ਕਰਦੇ ਭਾਰਤ ਬੰਦ ਦਾ ਬਿਲਕੁਲ ਅਸੀਂ ਭਾਰਤ ਬੰਦ ਦਾ ਸਮਰਥਨ ਕਰਦੇ ਹਾਂ ਕਿਉਂਕਿ ਭਾਰਤ ਬੰਦ ਦੇ ਵਿੱਚ ਸਿਰਫ ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ ਤੇ ਨਾਲ ਦੇ ਨਾਲ ਮੁਲਾਜ਼ਮਾਂ ਨੂੰ ਵੀ ਮਿਲਨੇ ਚਾਹੀਦੇ ਆ ਮਜ਼ਦੂਰਾਂ ਨੂੰ ਵੀ ਮਿਲਨੇ ਚਾਹੀਦੇ ਆ ਅਸੀਂ ਭਾਰਤਪੰਦ ਦਾ ਸਮਰਥਨ ਇਸ ਕਰਕੇ ਕਰਦੇ ਆ ਕਿ ਇਸ ਮੰਗ ਦੇ ਬੰਦੇ ਦੇ ਵਿੱਚ ਮੁਲਾਜ਼ਮਾਂ ਦੀ ਮੰਗਾ ਵੀ ਸ਼ਾਮਲ ਲੈ ਅੱਜ ਜਿਵੇਂ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਤੇ ਇਹਨਾਂ ਵੱਲੋਂ ਕਾਰਪੋਰੇਟ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਜਿਹੜੀ ਸਰਕਾਰ ਨੇ ਨੀਤੀਆਂ ਪਾਈਆਂ ਕਾਰਪੋਰੇਟ ਪੱਖੀ ਉਹਦੇ ਰੋਡ ਵਿੱਚ ਬਹੁਤ ਵੱਡਾ ਭਾਰਤ ਬੰਦ ਕਰਾਇਆ ਵਾ ਅੱਜ ਸਾਰਾ ਗੁਰਦਾਸਪੁਰ ਧਾਰੀਵਾਲ ਜੋ ਵੀ ਸ਼ਹਿਰ ਨੇ ਸਾਰੇ ਮੁਕਮਲ ਤੌਰ ਤੇ ਬੰਦ ਨੇ ਧਨਵਾਦੀ ਹੁਣਾਂ ਸਹਿਯੋਗ ਦੇ ਰਹੇ ਆ ਸਾਨੂੰ ਅਸੀਂ ਸਾਡੀ ਮੁੱਖ ਮੰਗ ਇਹ ਹੈ ਭਾਈ ਰਜਗਾਰ ਨੂੰ ਮੌਲਿਕ ਅਧਿਕਾਰਾਂ ਵਿੱਚ ਸ਼ਾਮਲ ਕਰੋ ਨਾਲ ਇਹ ਆ ਭਾਈ ਹਰ ਇੱਕ ਕਿਸਾਨ ਮਜ਼ਦੂਰ ਜਿਹੜਾ ਵੀ ਭਾਰਤ ਦਾ ਬਛਦਾ ਵਾ ਜਿਹਦੀ ਉਮਰ 60 ਸਾਲ ਹੋ ਜਾਂਦੀ ਆ ਉਹਨੂੰ ਘੱਟੋ ਘੱਟ 10000 ਰੁਪਏ ਪੈਨਸ਼ਨ ਦਿੱਤੀ ਜਾਵੇ ਤੇ ਨਾਲ ਜਿਹੜੀ ਵਿਧਵਾ ਵਾ ਕੋਈ ਵੀ ਵਿਧਵਾ ਵਾ ਜਿਹੜੀ ਕਿਸੇ ਵੀ ਧਰਮ ਦੀ ਮੱਝੋਂ ਵੀ ਜਾਤ ਦੀ ਉਹਨੂੰ 10000 ਪੈਨਸ਼ਨ ਮਿਲਣੀ ਚਾਹੀਦੀ ਆ ਹਰ ਇੱਕ ਨੂੰ ਨਾਲ ਹੀ ਚਾਹੁੰਦੇ ਆ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਚਿਰਾਂ ਤੋਂ ਲਟਕਦੀਆਂ ਉਹ ਸਾਰੀਆਂ ਐਮਐਸਪੀ ਦੀ ਮੰਗ ਵਾ ਸਾਡੀ ਉਹ ਪੂਰੀ ਕੀਤੀ ਜਾਣੀ ਚਾਹੀਦੀ ਆ ਸੁਭਰਾ ਮੰਨ ਸੁਆਮੀ ਨਾਥ ਸਿੰਘ ਦੀ ਕਮਿਸ਼ਨ ਰਿਪੋਰਟ ਦੇ ਮੁਤਾਬਕ ਉਹ ਸਾਨੂੰ ਸਾਡੇ ਕੋਲ ਮੰਨੇ ਸੀਗੇ ਉਹ ਲਾਗੂ ਹੋਵੇ ਬੀਬੀ ਬਲ 220 ਜਿਹੜਾ ਰੱਦ ਹੋਣਾ ਚਾਹੀਦਾ ਵਾ ਟੈਡੀਨਾਂ ਦਾ ਜਿਹੜਾ ਕਾਨੂੰਨ ਸੀਗੇ ਬਣੇ ਹੋਏ ਬੜੇ ਚਿਰਾਂ ਤੋਂ ਲੜਕੇ ਬਣਾਏ ਸੀ 1908 ਤੋਂ ਉਹ ਸਾਰੇ ਰੱਦ ਕਰ ਦਿੱਤੇ ਆ ਤੇ ਕਾਰਪੋਰੇਟ ਪੱਖੀ ਬਣਾ ਤੇ ਆ ਦਿਹਾੜੀ 12 ਘੰਟੇ ਕਰ ਦਿੱਤੀ ਆ ਕਾਨੂੰਨੀ ਤੌਰ ਤੇ ਵੇਜ ਹੁੰਨੀ ਆ ਤਨਖਾਹ ਹੁੰਨੀ ਆ ਤੇ ਦਿਹਾੜੀ 12 ਘੰਟੇ ਕਰਤੀ ਆ ਤੇ ਨਾਲੇ ਕਹਿੰਦਾ ਜਦੋਂ ਮਰਜ਼ੀ ਕੋ ਹਟਾ ਦੇ ਜਦੋਂ ਮਰਜ਼ੀ ਰੱਖ ਲੇ ਉਹਦੇ ਵਾਸਤੇ ਕਹਿੰਦੇ ਆ ਕਿ ਦਿਹਾੜੀ 8 ਘੰਟੇ ਹੋਵੇ ਤੇ ਪੁਰਾਣੇ ਚਕਾਲੀ ਦੇ 44 ਕਾਨੂੰਨ ਬਹਾਰ ਹੋਣ ਚਾਹੀਦੇ ਆ ਤੇ 8 ਘਾ ਜਿਹੜਾ ਚਾਰ ਚਾਰ ਦਿਲ ਕੋਡ ਉਹ ਰੱਦ ਹੋਣੇ ਚਾਹੀਦੇ ਆ ਇਸੇ ਤਰ੍ਹਾਂ ਅਸੀਂ ਚਾਹੁੰਦੇ ਆ ਇਹ ਹਰ ਇੱਕ ਮਜ਼ਦੂਰ ਨੂੰ ਤੇ ਮੁਲਾਜ਼ਮ ਨੂੰ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ ਹਰੇਕ ਮੁਲਾਜ਼ਮ ਦੀ ਜਿਹੜੀ ਪਹਿਲਾਂ ਪੈਨਸ਼ਨ ਮਿਲਦੀ ਸੀ ਉਹ ਬਹਾਲ ਹੋਵੇ ਤੇ ਨਾਲ ਸਾਡੇ ਚਾਰਜ ਫੇਰੇ ਤੋਂ ਆਪਣੇ ਜਿਹੜਾ ਨਿੱਜੀਕਰਨ ਹੋ ਰਿਹਾ ਵਾ ادارਿਆਂ ਦਾ ਬਹੁਤ ਵੱਡੀ ਪੱਧਰ ਤੇ ਸਭ ਕਾਇਦਾ ਰੇਲਵੇ ਦਾ ਬੱਸਾਂ ਦਾ ਜਹਾਜ਼ਾਂ ਦਾ ਸਭ ਸਮੁੰਦਰੀ ਜਹਾਜ਼ਾਂ ਦਾ ਸਭ ਨਿੱਜੀਕਰਨ ਕੀਤਾ ਜਾ ਰਿਹਾ ਸਰਕਾਰੀ ادارਿਆਂ ਦਾ ਇਹ ਸਾਰਿਆਂ ਦਾ ਨਿੱਜੀਕਰਨ ਫੌਰੀ ਤੌਰ ਤੇ ਬੰਦ ਹੋਣਾ ਚਾਹੀਦਾ ਇਹ ਕੋਈ ਨਿੱਜੀਕਰਨ ਨਹੀਂ ਹੋਣਾ ਚਾਹੀਦਾ ਸਭ ਚਾਲੀ ਜਿਹੜੀ ਸਿੱਖਿਆ ਵਾ ਤੇ ਸਿਹਤ ਵਾ ਇਹ ਮੁਫਤ ਹੋਣੀ ਚਾਹੀਦੀ ਹੈ ਤੇ ਪ੍ਰਾਈਵੇਟ ادارے ਬੰਦ ਕਰਕੇ ਸਿੱਖਿਆ ਤੇ ਸਿਹਤ ਬਕਾਇਦਾ ਤੌਰ ਤੇ ਹਰ ਇੱਕ ਲਈ ਬਰਾਬਰ ਹੋਵੇ ਫਿਰ ਜਾ ਕੇ ਸਾਰਾ ਕੁਝ ਹੋਣਾ ਵਾ ਜਿਹੜਾ ਸਾਡਾ ਉੱਥੇ ਸੀਗਾ ਉਹ ਮੋਰਚਾ ਲੱਗਾ ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਪਰਿਵਾਰਾਂ ਨੂੰ ਜਿਹੜੀ ਆ ਨੌਕਰੀ ਨੇ ਅਜੇ ਤੱਕ ਮਿਲੀ ਮੁਆਵਜ਼ਾ ਨਹੀਂ ਬਹੁਤ ਸਾਰਿਆਂ ਨੂੰ ਮਿਲਿਆ ਉਹ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਵਾ ਅਧਿਆਪਕ ਜੀ ਕਿਰੇ ਜਿੱਥੇ ਬੰਦਿਆਂ ਦੇ ਪੂਰੇ ਦੇਸ਼ ਦੀਆਂ ਤੇ ਮੇਢੇ ਨੀਰ ਆਂਗਰਵਾੜੀ ਸਾਰਿਆਂ ਜਿਹੜੇ ਨੇ ਉਹਨਾਂ ਨੂੰ ਘਾਟੋ ਘਾਟ ਤੁਰੋ ਸਾਡੀਆਂ ਇਥੇ ਆਸ ਵਲੇ ਲਗਭਗ 50 30 ਤੇ ਜੱਥੇਬੰਦੀਆਂ ਨੇ ਜਿਹੜੀਆਂ ਸ਼ਾਮਿਲ ਨੇ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਹੋਰ ਬੜੀਆਂ ਜੱਥੇਬੰਦੀਆਂ ਮੁਲਾਜ਼ਮਾਂ ਦੀਆਂ ਨੇ ਇਹ ਪਾ ਕੇ 40 45 ਬਣ ਜਾਂਦੀਆਂ ਨੇ ਤੇ ਅਸੀਂ ਸਾਰਿਆਂ ਵੱਲੋਂ ਸਾਂਝਾ ਐਕਸ਼ਨ ਕਰ ਰਹੇ ਆਂ ਪ੍ਰਧਾਨ ਜੀ ਪੂਰੇ ਦੇਸ਼ ਦੇ ਕਿੰਨੇ ਜਥੇਬੰਦੀਆਂ ਨੇ ਪੂਰੇ ਦੇਸ਼ ਦੀਆਂ ਪੂਰੇ ਦੇਸ਼ ਦੀਆਂ 100 ਤੋਂ ਵੱਧ ਜਥੇਬੰਦੀਆਂ ਨੇ ਜਿਹੜੀਆਂ ਸਾਡੇ ਨਾਲ ਨੇ ਪ੍ਰਧਾਨ ਜੀ ਬਾਰਡਰਾਂ ਦੇ ਉੱਪਰ ਜੋ ਕੋਹਕ ਪੁੱਟਾ ਜਾ ਰਿਹਾ ਕਿਸਾਨਾਂ ਆ ਅਸੀਂ ਸਾਡਾ ਸਭ ਤੋਂ ਵੱਡਾ ਰੋਸ ਅੱਜ ਇਹ ਵੀ ਆ ਕਿ ਜੋ ਸ਼ੰਭੂ ਬਾਰਡਰ ਤੇ ਧੱਕਾ ਕੀਤਾ ਜਾ ਰਿਹਾ ਸਾਨੂੰ ਕਿਸਾਨਾਂ ਨੂੰ ਕਿਉਂ ਨਾ ਦਿੱਲੀ ਜਾਣ ਦਿੱਤਾ ਜਾਵੇ ਸਾਡਾ ਹੱਕ ਵਾ ਦਿੱਲੀ ਸਾਡੀ ਰਾਜਧਾਨੀ ਆ ਅਸੀਂ ਆਪਣੀ ਫਰਿਆਦ ਰੱਖਣੀਆਂ ਆ ਆਪਣੀਆਂ ਮੰਗਾਂ ਰੱਖਣੀਆਂ ਨੇ ਸਾਨੂੰ ਕਿਉਂ ਢੱਕਿਆ ਜਾ ਰਿਹਾ ਸਭ ਤੋਂ ਪਹਿਲੀ ਸਾਡੀ ਮੰਗ ਇਹ ਆ ਸਾਨੂੰ ਉੱਥੇ ਢੱਕਿਆ ਨਹੀਂ ਜਾਣਾ ਚਾਹੀਦਾ ਸਾਡਾ ਪੋਰਾ ਬੰਨ ਜੀ ਹੈਗੇ ਆ ਅਸੀਂ ਕੋਈ ਬੰਦੂਕਾਂ ਲੈ ਕੇ ਚੱਲੇ ਆ ਅਸੀਂ ਕੋਈ ਦਿੱਲੀ ਦੇ ਕਿੰਗ ਰੇਟਾ ਦੇਣੇ ਆ ਦਿੱਲੀ ਟਾ ਦੇਣੀ ਆ ਅਸੀਂ ਅਸੀਂ ਆ ਪੋਰਾ ਬੰਨ ਰਹਾ ਕਿ ਸਾਰੀ ਦੁਨੀਆ ਜਾਂਦੀ ਹੈ ਬਜਾਰੇ ਕਰਦੀ ਆ ਸਾਨੂੰ ਜਿਹੜਾ ਜਿਹੜਾ ਢੱਕਿਆ ਜਾ ਰਿਹਾ ਵਾ ਹਰਿਆਣੇ ਦੀ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਹ ਬਹੁਤ ਖਤਰਨਾਕ ਆ ਇਹ ਬੰਦ ਹੋਣਾ ਚਾਹੀਦਾ ਬਕਵਾਸ ਹੈ ਜੀ ਇੱਕ ਪਾਸੇ ਪਾਕਿਸਤਾਨ ਦੇ ਇੱਕ ਪਾਸੇ ਹਰਿਆਣਾ ਸਾਨੂੰ ਵਿੱਚ ਘਾਟ ਢੱਕ ਦਿੱਤਾ ਆ ਜਿੱਦਾਂ ਜਿੱਦਾਂ ਦੇਖ ਤੁਸੀਂ ਕਿੱਧਾ ਦੇਖਦੇ ਹੋ ਇਹਨੂੰ ਅਸੀਂ ਸਮਝਦੇ ਆ ਕਿ ਦੁਸ਼ਮਣ ਵਾਲਾ ਵਤੀਰਾ ਪੰਜਾਬ ਨਾਲ ਨਹੀਂ ਕਰਨਾ ਚਾਹੀਦਾ ਕੇਂਦਰ ਸਰਕਾਰ ਨੂੰ ਦੁਸ਼ਮਣਾਂ ਦਾ ਵਤੀਰਾ ਜਦਾਂ ਕੀਤਾ ਜਾ ਰਿਹਾ ਜਦਾਂ ਦੂਜੇ ਦੇਸ਼ ਦੀ ਫੌਜ ਹੁੰਦੀ ਆ ਇਹ ਬਹੁਤ ਗਲਤ ਵਾ ਇਹਦੇ ਨਾਲ ਬੇਗਾਨਗੀ ਦੀ ਭਾਵਨਾ ਸਾਡੇ ਪੰਜਾਬੀਆਂ ਜਾਊਗੀ ਇਹ ਖਤਰਨਾਕ ਹੋਊਗੀ ਜਿਹੜੀ ਜਿੱਥੇ ਬੰਦੀ ਉੱਥੇ ਕਰ ਰਹੀ ਹੈ ਸੰਘਰਸ਼ ਕਰ ਰਹੀ ਹੈ ਤੁਸੀਂ ਕਿਉਂ ਨਹੀਂ ਸਾਥ ਦਿੱਤਾ ਕਿ ਤੁਸੀਂ ਕਿਉਂ ਨਹੀਂ ਗਏ ਉਹ ਇੱਕ ਲੰਮੀ ਗੱਲ ਵਾ ਅਸੀਂ ਉਹਦਾ ਸਮਰਥਨ ਕਰਦੇ ਆਂ ਪਰ ਉਹ ਚੱਲਿਆ ਗਈਆਂ ਕੋਈ ਗੱਲ ਨਹੀਂ ਅਸੀਂ ਹੁਣ ਨਾਲ ਵਾ ਉਹ ਮੁਰਕੇ ਸੋਚਾਂਗੇ ਸਾਡੇ 18 ਨੂੰ ਮੁਰਕੇ ਮੀਟਿੰਗ ਰੱਖੀ ਆ ਕੋਈ ਫੈਸਲਾ ਕਰਾਂਗੇ ਜਦੋਂ ਸਾਡਾ ਜੇ ਧੰਵਾਇਦਾ ਨਾ ਬੇਦਾ ਨਾ ਹੋਵੇ ਉਹ ਵੀ ਕਹਿ ਰਹੇ ਹੋਣਾ ਜੇ ਹੋਏ ਤੇ ਸਾਝਾ ਸਾਝ ਉੱਥਰ ਹੋਗੀ ਨਾ ਇਸ ਰੇ ਕਿਉਂਕਿ ਮੁੰਡਾ ਸਾਰੇ ਇਕੋ ਨਾਲ ਲੱਗਦਾ ਨਹੀਂ ਇੱਕ ਫਲੈਟ 'ਚ ਲੜਨਾ ਚਾਹੀਦਾ ਬਿਲਕੁਲ ਇਕੋ ਥਾਂ ਤੇ ਇਕੋ ਪਲੇਟਫਾਰਮ ਤੇ ਲੜਨਾ ਚਾਹੀਦਾ ਕੋਈ ਗੱਲ ਨਹੀਂ ਉਹ ਚੱਲ ਗਿਆ ਪਹਿਲਾਂ ਚੱਲ ਗਿਆ ਕੋਈ ਗੱਲ ਨਹੀਂ ਨਾਲ ਮੋਨਾਂ ਦੇ ਕੋਈ ਗੱਲ ਅੱਜ ਕਿਸਾਨ ਦੀ ਜਿਹੜੀ ਮੌਤ ਦੀ ਹੋ ਰਹੀ ਹੈ ਬਾਰਡਰ ਤੇ ਬਹੁਤ ਮੰਦ ਭਾਗੀ ਆ ਬਹੁਤ ਹੀ ਮੰਦ ਭਾਗੀ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਬਹੁਤ ਭੈੜਾ ਵਾ ਵਸੀਦਾ ਖਤਰਨਾਕ ਵਸੀਦਾ ਵਾ ਏ ਦੱਕਿਆਨੂਸੀ ਆ ਹਾਂਜੀ ਮੈਂ ਸੁਭਦਾ ਮਜਰਾਸਤੀ ਗੋਸਲ ਸਾਬਕਾ ਸੈਨਿਕ ਸੰਘਾਸ ਕਮੇਟੀ ਨੈਸ਼ਨਲ ਡਵਾਈਜ਼ਰ ਅੱਜ ਅਸੀਂ ਜਿਹੜਾ ਭਾਰਤ ਬੰਦ ਦਾ ਸੱਦਾ ਐਸਕੇਮ ਦੁਆਰਾ ਦਿੱਤਾ ਗਿਆ ਉਹਦੇ ਵਿੱਚ ਪੂਰੇ ਪੰਜਾਬ ਦੇ ਸਾਬਕਾ ਸੈਨਿਕ ਵੀ ਸਮੂਲੀਅਤ ਕਰ ਰਹੇ ਨੇ ਪੂਰੇ ਜ਼ਿਲ੍ਹੇ ਵਾਈਜ਼ ਉਹ ਪੂਰਾ ਵੀਂਗੇ ਨੈਸ਼ਨਲ ਡਿਵਾਈਜ਼ਰ ਪੂਰੇ ਦੇਸ਼ ਦੇ ਸਾਬਕਾ ਸੈਨਿਕ ਵੀ ਕਿਸਾਨਾਂ ਦੇ ਨਾਲ ਅੱਜ ਮੋੜੇ ਨਾ ਮੋੜਾ ਜੋੜ ਕੇ ਜਿਹੜੇ ਖੜੇ ਆ ਕਿਉਂਕਿ ਇਹ ਜਿਹੜੇ ਮੁੱਦੇ ਆ ਇਹ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਜਨਰੇਸ਼ਨ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਸਾਡੇ ਜਿਹੜੇ ਬੱਚਿਆਂ ਦਾ ਜਿਹੜਾ ਵਾ ਉਹਖ ਜਿਹੜਾ ਦਾਤੇ ਲੱਗਾ ਹੋਇਆ ਵਾ ਇਹਦੇ ਵਾਸਤੇ ਅਸੀਂ ਅੱਜ ਜਿਹੜਾ ਐਸਕੇਐਮ ਵੱਲੋਂ ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ ਉਹਦੇ ਵਿੱਚ ਸਮੂਲੀਅਤ ਕੀਤੀ ਆ ਔਰ ਅਸੀਂ ਪੂਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਬੀਂਗੇ ਸਾਬਕਾ ਸਾਇੰਕ ਹੋਣ ਦੇ ਨਾਤੇ ਅਪੀਲ ਕਰਦੇ ਆਂ ਭਾਵੇਂ ਨਾਨ ਪੋਲੀਟੀਕਲ ਮੋਰਚਾ ਭਾਵੇਂ ਪੋਲੀਟੀਕਲ ਮੋਰਚਾ ਇਹਨਾਂ ਨੂੰ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਕੱਠੇ ਹੋ ਕੇ ਆਪਣੇ ਹੱਕੀ ਮੰਗਾਂ ਵਾਸਤੇ ਜਿਹੜਾ ਵਾ ਸਰਕਾਰ ਦੇ ਨਾਲ ਆਪਾਂ ਸੰਗਰਸ਼ ਕਰਨਾ ਹੈ ਜਿਵੇਂ ਕਿ ਤੇਰਾ ਫਰਵੀ ਨੂੰ ਸਾਡੇ ਕਿਸਾਨਾਂ ਦੇ ਉੱਤੇ ਹਰਿਆਣਾ ਗਵਰਨਮੈਂਟ ਨੇ ਜਿਹੜਾ ਤਸੱਦਦ ਕੀਤਾ ਉਹਦੀ ਵੀ ਅਸੀਂ ਪੂਰਜੋ ਨਿੰਦਿਆ ਕਰਦੇ ਆਂ ਕਿਉਂਕਿ ਇਹ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਕਿ ਅਸੀਂ ਸੰਵਿਧਾਨਕ ਤਰੀਕੇ ਨਾਲ ਆਪਣੇ ਹੱਕੀ ਮੰਗਾਂ ਵਾਸਤੇ ਅਸੀਂ ਸੰਘਰਸ਼ ਕਰਦੇ ਆ ਜਿਵੇਂ ਕਿ ਪਹਿਲਾਂ ਵੀ ਕੀਤੇ ਸੀਗੇ ਉਹ ਹੁਣ ਵੀ ਆਪਾਂ ਜਿਹੜਾ ਉਸ ਟਾਈਮ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦਾ ਕੀਤਾ ਸੀਗੇ ਉਹ ਵਾਅਦਾ ਖਲਾਫੀ ਆ ਜਿੱਤੇ ਰੋਸ ਵਜੋਂ ਫਿਰ ਜਿਹੜੇ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਕੂਚ ਕਰ ਰਹੀਆਂ ਨੇ ਤੇ ਅਸੀਂ ਵੀ ਕੇ ਸਾਬਕਾ ਸੈਨਿਕ ਆਪਣੇ ਕਿਸਾਨ ਭਰਾਵਾਂ ਦੇ ਨਾਲ ਆ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੱਬਰੀ ਬਾਈਪਾਸ ਜਿਹੜਾ 10 ਵਜੇ ਤੋਂ ਲੈ ਕੇ 3 ਵਜੇ ਤੱਕ ਜਾਰੀ ਰਹੇਗਾ। ਕੋਈ ਰੂਟ ਬਦ ਕੀਤਾ ਗਿਆ ਵੀਜੀ? ਹਾਂਜੀ ਰੂਟ ਪਿੱਛੋਂ ਧਾਰੀਵਾਲ ਤੋਂ ਡਾਇਵਰਟ ਕਰ ਦਿੱਤੇ ਆ ਉਧਰੋਂ ਦਿਨਾਨਗਰ ਤੋਂ ਡਿਵਰਟ ਕਰ ਦਿੱਤੀ ਟ੍ਰੈਫਿਕ ਤਾਂ ਜੋ ਹੁਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲ ਨਾ ਆਵੇ। ਜਿਸ ਤਰ੍ਹਾਂ ਕੋਈ ਐਂਬੂਲੈਂਸ ਹੁੰਦੀ ਆ ਕੋਈ ਜਿਹੜਾ ਹੋਰ ਵੀਕਲ ਹੁੰਦਾ ਉਹਦੇ ਵਾਸਤੇ ਐਂਬੂਲੈਂਸ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿਵੇਂ ਕੋਈ ਮੈਰਿਜ ਵਾਸਤੇ ਜਾ ਰਿਹਾ ਜਾਂ ਕੋਈ ਸਕੂਲ ਦੇ ਬੱਚੇ ਆ ਜਾਂ ਕੋਈ ਮੈਰਿਜ ਤੇ ਜਾ ਰਿਹਾ ਜਾਂ ਕੋਈ ਜਿਹੜੇ ਐਮਰਜੈਂਸੀ ਸੇਵਾਵਾਂ ਉਹ ਜਾ ਰਹੀਆਂ ਉਹਨਾਂ ਵਾਸਤੇ ਵੀ ਰੂਲ ਬਣਾ ਕੇ ਦੇ ਕਾਲ ਵਾਸਤੇ ਨਹੀਂ ਨਹੀਂ ਉਹਨਾਂ ਨੂੰ ਇੱਥੋਂ ਹੀ ਉਹਨਾਂ ਨੇ ਸਾਨੂੰ ਕਿਸਾਨ ਯੂਨੀਅਨ ਨੇ ਖੁਦ ਕਹਤਾ ਵੀ ਉਹਨਾਂ ਨੂੰ ਅਲਾਉ ਕੀਤਾ ਜਾਵੇ ਉਹਨਾਂ ਨੇ ਇਹ ਇੱਕ ਵੱਖਰਾ ਰਸਤਾ ਰੱਖਿਆ ਉਹ ਉਦੋਂ ਬੈਰੀਅਰ ਪਿੱਛੇ ਹਟਾ ਕੇ ਉਹਨਾਂ ਨੂੰ ਅੱਗੇ ਭੇਜ ਦਿੱਤਾ ਜੀ ਕਿੰਨੇ ਵਜੇ ਤੱਕ ਲੱਗਦਾ ਹੈ 3 ਵਜੇ ਤੱਕ